ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਪੇਟੀ ਖਾਲੀ ਕੀਤੀ, ਦੇਖੋ ਪੇਟੀ ਦੇ ਵਿੱਚੋਂ ਕਿੰਨੀ ਸੋਹਣੀ ਚਾਦਰ ਨਿਕਲੀ ਹੈ। ਇਨਸਾਨ ਚਲੇ ਜਾਂਦੇ ਨੇ, ਪਰ ਇਨਸਾਨ ਦੀਆਂ ਜਿਹੜੀਆਂ ਯਾਦਾਂ ਹੁੰਦੀਆਂ ਨੇ, ਉਹ ਨਾ ਆਪਾਂ ਨੂੰ ਮਰਨ ਦਿੰਦੀਆਂ ਨੇ ਤੇ ਨਾ ਜਿਉਣ ਦਿੰਦੀਆਂ ਨੇ। ਇੱਕ ਮਾਂ ਆਪਣੀ ਧੀ ਦੇ ਲਈ ਕਿੰਨੇ ਸੈਕਰੀਫਾਈਸ ਕਰਦੀ ਹੈ। ਇਹ ਚੀਜ਼ ਬਣਾਉਣ ਲਈ ਵੀ ਪਤਾ ਨਹੀਂ ਆਪਣੀ ਮਾਂ ਨੂੰ ਕਿੰਨੀ ਕੁ ਮਿਹਨਤ ਕਰਨੀ ਪਈ ਹੋਣੀ, ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਪੈਸਾ ਬਹੁਤ ਮੁਸ਼ਕਿਲ ਨਾਲ ਬਣਦਾ ਸੀਗਾ। ਤੇ ਇਹ ਹੈਗੀ ਉਹ ਪਰਾਂਤ, ਜਦੋਂ ਵਿਆਹ ਵੇਲੇ ਮੰਮੀ ਨੇ ਮੈਨੂੰ ਦੇਣੀ ਸੀ ਤਾਂ ਮੈਂ ਬੜਾ ਲੜੀ ਮੰਮੀ ਨਾਲ ਕਿ ਮੈਂ ਇਹ ਪਰਾਂਤ ਨਹੀਂ ਲੈ ਕੇ ਜਾਣੀ, ਕਿ ਏਡੀ ਵੱਡੀ ਪਰਾਂਤ, ਇਹਦਾ ਤਾਂ ਕੋਈ ਰਿਵਾਜ ਨਹੀਂ ਹੈਗਾ। ਪਰ ਅੱਜ ਇਹੀ ਬੜੀ ਅਨਮੋਲ ਲੱਗਦੀ ਹੈ ਮੈਨੂੰ। ਇਹ ਦਰੀਆਂ ਮੰਮੀ ਨੇ ਹੱਥੀਂ ਬੁਣੀਆਂ ਸੀ। ਕਿਉਂਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਆਪਾਂ ਇਸ ਚੀਜ਼ ਤੋਂ ਬਹੁਤ ਦੂਰ ਹੋ ਗਏ ਹਾਂ। ਬੜੀ ਮਿਹਨਤ ਦੇ ਨਾਲ ਇਹ ਵਾਲੀਆਂ ਦਰੀਆਂ ਬਣਾਈਆਂ ਜਾਂਦੀਆਂ ਸੀ। ਦੇਖੋ ਕਿੰਨੀਆਂ ਸੋਹਣੀਆਂ ਚਿੜੀਆਂ ਬਣੀਆਂ ਹੋਈਆਂ ਨੇ। ਹਰ ਇੱਕ ਦਰੀ ਤੇ ਡਿਜ਼ਾਈਨਿੰਗ ਅਲੱਗ ਆ ਜੀ, ਦੇਖੋ। ਤੇ ਆਹ ਹੈਗੀ ਆ ਜੀ ਚਾਦਰ, ਇਹ ਵੀ ਹੱਥ ਨਾਲ ਤਿਆਰ ਕੀਤੀ ਹੋਈ ਹੈ। ਸਾਰਿਆਂ ਦੀ ਪੇਟੀ ਦੇ ਵਿੱਚ ਮਾਵਾਂ ਦਾ ਦਿੱਤਾ ਹੋਇਆ ਸਮਾਨ ਐਵੇਂ ਹੀ ਹੋਊਗਾ ਤੇ ਬੜੀ ਖੁਸ਼ੀ ਮਿਲਦੀ ਹੈ ਇਹਨਾਂ ਨੂੰ ਦੇਖ ਕੇ।